ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਲਾਲੋ। ਸ੍ਰੀ ਗੁਰੂ ਅਮਰਦਾਸ ਜੀ ਤੀਸਰੀ ਪਾਤਸ਼ਾਹੀ ਗੋਇੰਦਵਾਲ ਆਪਣੇ ਰੰਗ ਵਿੱਚ ਬੈਠੇ ਸਨ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ। ਗੁਰੂ ਜੀ ਨੇ ਕਿਹਾ, ਖਬਰ ਲਵੋ, ਇਹ ਸ਼ਬਦ ਕੈਸਾ ਹੁਆ ਹੈ? ਗੁਰੂ ਜੀ ਕਾ ਹੁਕਮ ਮੰਨ ਕੇ ਇੱਕ ਸਿੱਖ ਗਿਆ। ਜਾ ਕਰ ਦੇਖੇ ਤਾਂ ਉਹ ਬੁੱਢੀ ਰੋਂਦੀ ਹੋਈ ਹੈ। ਸਿੱਖ ਨੇ ਪੁੱਛਿਆ, ਕੀ ਹੋਇਆ ਹੈ? ਪਾਸੋਂ ਲੋਕਾਂ ਨੇ ਕਿਹਾ, ਇਸ ਦਾ ਪੁੱਤਰ ਤਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਇਤਨੀ ਬਾਤ ਸੁਣ ਕੇ ਮੁੜ ਆਇਆ ਅਤੇ ਆਏ ਕਰ ਗੁਰੂ ਜੀ ਪਾਸ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਈ ਦਾ ਬੇਟਾ ਸ਼ਾਂਤ ਹੋਇਆ ਹੈ। ਹੁਕਮ ਹੋਇਆ, ਕਿਉਂ ਕਰ ਸ਼ਾਂਤ ਹੋਇਆ ਹੈ? ਸਿੱਖ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਤਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਤਬ ਬਚਨ ਹੋਇਆ, ਜਿਚਰ ਤੀਕ ਅਸੀਂ ਹਾਂ ਤਿਚਰ ਤੀਕ ਕੋਈ ਪੁੱਤਰ ਦਾ ਨਾਮ ਲੈ ਕੇ ਦੁਖੀ ਹੋ ਕੇ ਨਾ ਰੋਵੇਗੀ। ਪੁੱਤਰ ਮਾਤਾ ਪਿਤਾ ਕੇ ਆਗੇ ਨਹੀਂ ਮਰੇਂਗੇ। ਅਤੇ ਫੇਰ ਸ੍ਰੀ ਗੁਰੂ ਜੀ ਤਈਏ ਨੂੰ ਪਿੰਜਰੇ ਵਿੱਚ ਬਾਲਕ ਰੂਪ ਕਰਕੇ ਪਾਇਆ। ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾਈਆਂ, ਪਾਏ ਕੇ ਕੈਦ ਕੀਤਾ। ਕੋਈ ਦਿਨ ਬੀਤਿਆ ਤਾਂ ਭਾਈ ਲਾਲੋ ਜੀ ਵਾਸੀ ਪਿੰਡ ਤਲਵੰਡੀਓਂ ਗੁਰੂ ਜੀ ਕੇ ਦਰਸ਼ਨ ਵਾਸਤੇ ਆਏ। ਆਏ ਕਰ ਸ੍ਰੀ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਏ। ਤਾਂ ਭਾਈ ਲਾਲੋ ਜੀ ਦੀ ਨਜ਼ਰੀ ਪਿਆ ਕਿ ਇੱਕ ਬਾਲ ਪਿੰਜਰੇ ਵਿੱਚ ਪਾਇਆ ਤੜਫਦਾ ਪਿਆ ਹੈ। ਐਸਾ ਦੁਖੀ ਦੇਖ ਕੇ ਸ੍ਰੀ ਗੁਰੂ ਜੀ ਅੱਗੇ ਅਰਜ਼ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਸਮੁੰਦਰ ਹੋ, ਕਿਰਪਾਲੂ ਹੋ, ਔਰ ਆਪ ਦੇ ਹਜ਼ੂਰ ਇਹ ਬਾਲਕ ਭੁੱਖ ਤ੍ਰਿਖਾ ਕਰਕੇ ਧੁੱਪ ਵਿੱਚ ਤੜਪ ਰਿਹਾ ਹੈ। ਆਪ ਦਾ ਬਚਨ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦਈਏ ਜੀ। ਬਚਨ ਹੋਇਆ, ਭਾਈ ਲਾਲੋ, ਇਹ ਬੁਰੀ ਬਲਾ ਹੈ, ਇਸ ਦਾ ਇੱਥੇ ਪ੍ਰਸ਼ਾਦ ਹੈ ਹੀ ਨਹੀਂ।
ਭਾਈ ਲਾਲੋ ਨੇ ਕਿਹਾ, ਮੈਨੂੰ ਹੁਕਮ ਦਿਓ ਤਾਂ ਮੈਂ ਇਸ ਨੂੰ ਪ੍ਰਸ਼ਾਦ ਪਹੁੰਚਾਉਂਦਾ ਹਾਂ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਹੁਕਮ ਦਿੱਤਾ, ਤੂੰ ਭਾਈ ਪਹੁੰਚਾ ਦੇ। ਜਦ ਭਾਈ ਲਾਲੋ ਆਪਣੇ ਨਗਰ ਕੋ ਜਾਣ ਲੱਗਾ ਤਾਂ ਤਿਆਰੀ ਕੀਤੀ ਤੇ ਬੇਨਤੀ ਕੀਤੀ, ਬਾਲਕ ਨੂੰ ਛੋੜ ਦਿਓ। ਤਾਂ ਭਾਈ ਲਾਲੋ ਦਾ ਬਚਨ ਮੰਨ ਕੇ ਤਈਏ ਕੋ ਗੁਰੂ ਜੀ ਨੇ ਛੋੜ ਦਿਆ ਤੇ ਬਚਨ ਕੀਤਾ, ਭਾਈ ਇਹ ਬੁਰੀ ਬਲਾ ਹੈ, ਛੱਡਣਾ ਤੇ ਨਹੀਂ ਸੀ। ਭਾਈ ਲਾਲੋ ਹੱਥ ਜੋੜ ਕੇ ਕਿਹਾ, ਜੀ ਇਹ ਤਾਂ ਬਾਲਕ ਹੈ। ਤਾਂ ਬਚਨ ਹੋਇਆ, ਭਾਈ ਬਾਲਕ ਕਰਕੇ ਨਾ ਜਾਣੀ, ਇਹ ਤਈਆ ਤਾਪ ਹੈ। ਤਾਂ ਭਾਈ ਲਾਲੋ ਜੀ ਗੁਰੂ ਜੀ ਨੂੰ ਮੱਥਾ ਟੇਕ ਕੇ ਗੁਰਾਂ ਤੋਂ ਖੁਸ਼ੀ ਲੈ ਕੇ ਆਪਣੇ ਨਗਰ ਨੂੰ ਤੁਰਿਆ, ਨਾਲ ਤਈਏ ਨੂੰ ਵੀ ਲੈ ਲਿਆ। ਜਾਂ ਰਸਤੇ ਵਿੱਚ ਇੱਕ ਪਿੰਡ ਦੇ ਪਾਸ ਆਏ ਤਾਂ ਉੱਥੇ ਇੱਕ ਤਲਾਬ ਉੱਪਰ ਧੋਬੀ ਕੱਪੜੇ ਧੋਂਦਾ ਸੀ। ਤਾਂ ਤਈਏ ਨੇ ਲਾਲੋ ਜੀ ਨੂੰ ਕਿਹਾ, ਮਹਾਰਾਜ ਮੈਨੂੰ ਭੁੱਖ ਲੱਗੀ ਹੈ, ਮੈਥੋਂ ਤੇ ਤੁਰਿਆ ਵੀ ਨਹੀਂ ਜਾਂਦਾ। ਤਾਂ ਭਾਈ ਲਾਲੋ ਨੇ ਕਿਹਾ, ਚੱਲ ਪਿੰਡ ਚੱਲਨੇ ਆਂ, ਉੱਥੇ ਤੈਨੂੰ ਖੀਰ ਖੰਡ ਚੰਗੇ ਭੋਜਨ ਛਕਾਵਾਂਗੇ, ਇੱਥੇ ਤੂੰ ਕੀ ਖਾਵੇਂਗਾ? ਤਾਂ ਤਈਏ ਨੇ ਕਿਹਾ, ਮਹਾਰਾਜ ਮੇਰਾ ਇੱਥੇ ਹੀ ਭੋਜਨ ਹੈ, ਹੁਕਮ ਦੇਵੋ ਤਾਂ ਮੈਂ ਖਾਏ ਆਉਂਦਾ ਹਾਂ, ਤੁਸੀਂ ਇੱਥੇ ਬੈਠ ਜਾਓ। ਭਾਈ ਲਾਲੋ ਜੀ ਬੜੇ ਸਾਧੂ ਸੁਭਾਅ ਦੇ ਸਨ, ਉੱਥੇ ਬੈਠ ਗਏ ਅਤੇ ਕਹਿਣ ਲੱਗੇ, ਭਾਈ ਪ੍ਰਸ਼ਾਦ ਖਾਏ ਆ। ਇਹ ਬਚਨ ਸੁਣ ਕੇ ਤਈਆ ਉਸ ਧੋਬੀ ਨੂੰ ਜਾਏ ਚੜ੍ਹਿਆ। ਦੋ ਤਿੰਨ ਘੜੀਆਂ ਪਿੱਛੋਂ ਉਤਰ ਗਿਆ ਤਾਂ ਭਾਈ ਲਾਲੋ ਨੂੰ ਖੱਪਰ ਲਹੂ ਦਾ ਭਰ ਕੇ ਦਿਖਲਾ ਕੇ ਪੀਤੋ ਸੂ। ਉਪਰੰਤ ਧੋਬੀ ਨੂੰ ਹੱਛਾ ਕੀਤੋ ਸੂ। ਇਹ ਕੌਤਕ ਦੇਖ ਕਰ ਭਾਈ ਲਾਲੋ ਜੀ ਬੜੇ ਡਰੇ, ਵਿਚਾਰ ਕੀਤੀ ਕਿ ਇਹ ਭੋਜਨ ਅਸਾਂ ਇਹਨੂੰ ਕਿੱਥੋਂ ਦੇਣਾ ਸੀ। ਤਈਏ ਨੂੰ ਕਿਹਾ, ਚੱਲ ਭਾਈ ਤੈਨੂੰ ਗੁਰੂ ਜੀ ਦੇ ਪਾਸ ਕੈਦਖਾਨੇ ਵਿੱਚ ਛੱਡ ਆਈਏ, ਤੈਨੂੰ ਅਸੀਂ ਕਾਹਨੂੰ ਨਾਲ ਲਿਆਵਣਾ ਸੀ, ਤੂੰ ਤਾਂ ਬੁਰੀ ਬਲਾ ਹੈ। ਇਹ ਬਚਨ ਸੁਣ ਕੇ ਤਈਆ ਡਰਿਆ ਅਤੇ ਕਹਿਣ ਲੱਗਾ, ਸੰਤ ਜੀ ਮੈਨੂੰ ਕਿਉਂ ਖੁਆਰ ਕਰਦੇ ਹੋ, ਛੱਡ ਦੇਵੋ, ਮੈਂ ਆਪ ਦਾ ਅਹਿਸਾਨ ਕਦੀ ਨਾ ਗਵਾਵਾਂਗਾ।
ਤਾਂ ਭਾਈ ਲਾਲੋ ਜੀ ਨੇ ਕਿਹਾ, ਅਸੀਂ ਤੈਨੂੰ ਛੱਡਦੇ ਹਾਂ, ਤਾਂ ਤੂੰ ਸਾਨੂੰ ਮੰਨੇਗਾ? ਤਾਂ ਤਈਏ ਨੇ ਕਿਹਾ, ਜੀ ਮੇਰਾ ਧਰਮ ਹੋਇਆ, ਜਿੱਥੇ ਕੋਈ ਇਹ ਸਾਖੀ ਪੜ੍ਹੇਗਾ ਅਤੇ ਜਿਸ ਨੂੰ ਮੈਂ ਚੜ੍ਹਿਆ ਹੋਵਾਂਗਾ ਉਸ ਨੂੰ ਸੁਣਾਵਣੀ। ਮੈਂ ਸਾਖੀ ਸੁਣ ਕੇ ਛੱਡ ਜਾਵਾਂਗਾ। ਜਿਸ ਤਰ੍ਹਾਂ ਮੈਨੂੰ ਤੁਸਾਂ ਛੱਡਿਆ ਹੈ, ਇਸ ਤਰ੍ਹਾਂ ਮੈਂ ਵੀ ਛੱਡ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।